ਸਮਰਾਲਾ ਦੇ ਨੇੜੇ ਪਿੰਡ ਮਾਨੂਪੁਰ ਵਿੱਚ ਮੀਂਹ ਕਾਰਨ ਇੱਕ ਗਰੀਬ ਪਰਿਵਾਰ ਦੀ ਛੱਤ ਡਿੱਗਣ ਨਾਲ ਹਾਦਸੇ ਵਿੱਚ ਇੱਕ ਔਰਤ ਦੀ ਹੋ ਗਈ ਮੌਤ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਮਾਨੂਪੁਰ ਵਿੱਚ
ਗਿਰਿਆ ਜਦ ਉੱਠੇ ਗਿਰਿਆ ਹਮ ਉੱਠੇ, ਇੱਥੋਂ ਉੱਠਿਆ ਮੈਂ, ਉੱਠ ਕੇ ਜਦ ਦੇਖਿਆ ਵੀ ਛੱਤ ਤੋਂ ਡਿੱਗੀ ਹੋਈ ਹੈ। ਅਸੀਂ ਹਾਕਾਂ ਮਾਰੀਆਂ ਬੱਚਿਆਂ ਨੂੰ ਉਠਾਲ ਕੇ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸਮਰਾਲਾ ਦੇ ਨੇੜੇ ਪਿੰਡ ਮਾਨੂਪੁਰ ਵਿੱਚ ਮੀਂਹ ਕਾਰਨ ਇੱਕ ਗਰੀਬ ਪਰਿਵਾਰ ਦੀ ਛੱਤ ਡਿੱਗਣ ਨਾਲ ਹਾਦਸੇ ਵਿੱਚ ਇੱਕ ਔਰਤ ਦੀ ਹੋ ਗਈ ਮੌਤ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਮਾਨੂਪੁਰ ਵਿੱਚ ਰਹਿਣ ਵਾਲਾ ਇੱਕ ਗਰੀਬ ਪਰਿਵਾਰ ਦੀ ਔਰਤ ਚਰਨਜੀਤ ਕੌਰ ਉਨਤਾਲੀ ਆਪਣੇ ਪਤੀ ਲਖਵਿੰਦਰ ਸਿੰਘ ਅਤੇ ਤਿੰਨ ਬੱਚਿਆਂ ਨਾਲ ਕਮਰੇ ਵਿੱਚ ਸੁੱਤੀ ਪਈ ਸੀ। ਪਤੀ ਬੱਚਿਆਂ ਨਾਲ ਬੈੱਡ ਤੇ ਸੁੱਤਾ ਪਿਆ ਸੀ, ਜਦੋਂ ਕਿ ਔਰਤ ਮੰਜੇ ਤੇ ਸੁੱਤੀ ਪਈ ਸੀ। ਮੀਂਹ ਕਾਰਨ ਰਾਤ ਦਸ ਵਜੇ ਅਚਾਨਕ ਕਮਰੇ ਦੀ ਛੱਤ ਦਾ ਕੁਝ ਹਿੱਸਾ ਡਿੱਗ ਗਈ। ਛੱਤ ਡਿੱਗਣ ਦੀ ਆਵਾਜ਼ ਸੁਣ ਕੇ ਮ੍ਰਿਤਕ ਔਰਤ ਦਾ ਪਤੀ ਤੁਰੰਤ ਜਾਗ ਗਿਆ, ਪਰ ਆਪਣੀ ਪਤਨੀ ਘਰਵਾਲੀ ਨੂੰ ਇੱਧਰ ਉੱਧਰ ਲੱਭਣ ਲੱਗ ਗਿਆ। ਜਦੋਂ ਕਿ ਨਹੀਂ ਲੱਭੀ, ਉਸ ਨੇ ਪਿੰਡ ਵਾਲਿਆਂ ਨੂੰ ਬੁਲਾ ਕੇ ਛੱਤ ਦੇ ਮਲਬੇ ਨੂੰ ਚੱਕਿਆ ਤਾਂ ਉਸ ਦੇ ਨੀਚੇ ਆਪਣੀ ਪਤਨੀ ਨੂੰ ਬਾਹਰ ਕੱਢਿਆ ਅਤੇ ਤੁਰੰਤ Khanna ਦੇ ਸਿਵਲ ਹਸਪਤਾਲ ਲਿਆ ਲਿਆਂਦਾ ਗਿਆ, ਜਦੋਂ ਕਿ ਡਾਕਟਰਾਂ ਦੁਆਰਾ ਔਰਤ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ, ਜਿਸ ਕਾਰਨ ਪਰਿਵਾਰ ਤੇ ਦੁੱਖ ਦਾ ਪਹਾੜ ਟੁੱਟ ਪਿਆ। ਔਰਤ ਆਪਣੇ ਪਿੱਛੇ ਆਪਣੇ ਪਤੀ ਤੇ ਦੋ ਧੀਆਂ ਅਤੇ ਇੱਕ ਪੁੱਤਰ ਨੂੰ ਛੱਡ ਗਈ ਹੈ। ਇਸ ਸੰਬੰਧੀ ਪੁਲਿਸ ਚੌਂਕੀ ਪਰਦਾਲਾ ਦੇ ਇੰਚਾਰਜ ਪਰਮਿੰਦਰ ਸਿੰਘ ਨੂੰ ਸੂਚਿਤ ਕੀਤਾ ਗਿਆ ਅਤੇ ਪੁਲਿਸ ਨੇ ਔਰਤ ਦੇ ਪਤੀ ਦੇ ਬਿਆਨਾਂ ਦੇ ਆਧਾਰ ਤੇ ਧਾਰਾ ਇੱਕ ਸੌ ਚੁਤਾਲੀ ਤਹਿਤ ਕਾਰਵਾਈ ਕੀਤੀ ਅਤੇ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਰ ਦਿੱਤਾ ਗਿਆ।
ਕਿੱਥੇ ਕਿੱਥੇ ਪਏ ਸੀ ਤੁਸੀਂ, ਕੀ ਸੀ?
ਇ- ਇੱਧਰ ਮੈਂ ਪਿਆ ਸੀ ਸ਼ਾਹ ਜੀ ਬੈੱਡ ਤੇ, ਇੱਧਰ ਉਹ ਪਈ ਦੀ ਬੱਚਿਆਂ ਨਾਲ, ਵੱਡੀ ਗੁੱਡੀ ਮੇਰੀ ਸਿਰੇ ਉਹ ਪੇਟੀ ਲਵੇ ਪਈ ਦੀ ਮੰਜੇ ਤੇ, ਤੇ ਇੱਥੇ ਫਰਿੱਜ ਪਈ ਤੀ। ਇੱਧਰ ਸਾਡਾ ਗੈਸ, ਉਹ ਵੀ ਰਾਸ਼ਨ ਪਾਣੀ ਦਾ ਸਮਾਨ ਪਿਆ ਸੀ। ਉਹ ਇੱਥੋਂ ਉੱਠ ਕੇ ਉੱਥੇ ਪਾਣੀ ਪੀਣ ਗਏ ਆ, ਬਸ ਉਦੋਂ ਹੀ ਇਹ ਹਾਦਸਾ ਹੁਆ। ਇੱਥੋਂ ਗਿਰਿਆ ਜਦ ਉੱਥੇ ਗਿਰਿਆ ਹਮ ਉੱਠੇ, ਇੱਥੋਂ ਉੱਠਿਆ ਮੈਂ, ਉੱਠ ਕੇ ਜਦ ਦੇਖਿਆ ਵੀ ਛੱਤ ਤੋਂ ਡਿੱਗੀ ਹੋਈ ਹੈ। ਅਸੀਂ ਹਾਕਾਂ ਮਾਰੀਆਂ ਬੱਚਿਆਂ ਨੂੰ ਉਠਾਲ ਕੇ ਮੈਂ ਬਾਹਰ ਕੱਢ ਕੇ ਉਹਨਾਂ ਨੂੰ ਕਿਹਾ, ਪੁੱਛ ਦੇਖੋ ਮੰਮੀ ਕਿੱਥੇ ਹੈ ਤੁਹਾਡੀ। ਉਹ ਕਹਿੰਦੇ, ਬੱਚੇ ਕਹਿੰਦੇ ਬਾਹਰ ਵੀ ਨਹੀਂ। ਫਿਰ ਮਾਂ ਥੱਲੇ ਆ ਗਈ ਦਵਾਂ ਦਵ ਮੈਂ ਕੁੰਡਾ ਖੋਲ੍ਹਿਆ ਵਿਹੜੇ ਬੀਜੀ ਦਾ ਤੇ ਘਰਦਿਆਂ ਆਸ ਗੁਆਂਢ ਨੂੰ ਸੱਦਿਆ ਸੀ। ਉਹ ਦਵਾਂ ਦਵਾਂ ਆ ਕੇ ਉਹਨਾਂ ਨੇ ਮੈਨੂੰ ਇੱਥੋਂ ਨਾਲ ਮਦਦ ਕਰੀ ਸਾਰੇ ਵਿਹੜੇ ਨੇ ਪੌਂ ਕੇ ਉਹ ਕੱਢਣ ਦੇ। ਜਦ ਤੋਂ ਉਹ ਕੱਢੇ ਅਸੀਂ ਉਹਨਾਂ ਨੂੰ ਬਾਹਰ, ਥੋੜ੍ਹੇ ਸੇ ਸਾਹ ਚੱਲਦੇ ਸੀਗੇ। ਉਹ ਚੱਲਦੇ ਚੱਲਦੇ ਅਸੀਂ ਉਸ ਦਵਾਂ ਦਵਾਂ ਹਸਪੀਟਲ ਲੈ ਗਏ। ਉੱਥੇ ਜਾ ਕੇ ਉਹਨਾਂ ਦੀ ਡੈਥ ਹੋ ਗਈ ਸੀ।